ਮਾਨਯੋਗ ਡੀਜੀਪੀ ਪੰਜਾਬ ਡੀਆਈਜੀ ਬਾਰਡਰ ਰੇਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਅੱਜ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਅਸੀਂ ਦੋ ਟੈਰਰ ਆਰਗੇਨਾਈਜੇਸ਼ਨਸ ਐਸਰਜ 6 ਫਰ ਜਸਟਿਸ ਐਂਡ ਡਕੀਆਈ ਬਬਰ ਖਾਲਸਾ ਇੰਟਰਨੈਸ਼ਨਲ ਦੇ ਸੱਤ ਆਪਰੇਟਿਵਸ ਨੂੰ ਗ੍ਰਿਫਤਾਰ ਕਰ ਲਿਆ ਤਾਂ ਇਹਦੇ ਵਿੱਚ 23 ਨੂੰ 2025 ਨੂੰ ਜਿਹੜੀ ਦਰਮਿਆਨੀ ਰਾਤ ਹੈ ਦੇਰ 24-9 ਦੀ ਜਿਹੜੀ ਦਰਮਿਆਨੀ ਰਾਤ ਹੈ ਉਦੋਂ ਬਟਾਲੇ ਦੇ ਵਿੱਚ ਦੋ ਜਗ੍ਹਾ ਇੱਕ ਜਿਹੜਾ ਰੇਲਵੇ ਸਟੇਸ਼ਨ ਬਟਾਲਾ ਹੈ ਤਾਂ ਜਿਹੜਾ ਅਚਲ ਸਾਹਿਬ ਜਿਹੜਾ ਗੁਰਦੁਆਰਾ ਹੈ ਅਚਲੇਸ਼ਵਰ ਮੰਦਿਰ ਜਿੱਥੇ ਹੈਗਾ ਉੱਥੇ ਇਹਨਾਂ ਦੋਵਾਂ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਔਰ ਅਸਪਜ ਦੇ ਨਾਰੇ ਲਿਖੇ ਗਏ ਸੀਗੇ ਤਾਂ ਇਹ ਬੇਸਿਕਲੀ ਜਿਹੜੀ ਸਰਕਾਰੀ ਜਗ੍ਹਾ ਸੀਗੀ ਉੱਥੇ ਪੇਂਟ ਦੇ ਕੈਨਸ ਦੇ ਰਾਹੀਂ ਆ ਜਿਹੜੀ ਇਸ ਤਰ੍ਹਾਂ ਦੇ ਸ਼ਬਦ ਲਿਖੇ ਗਏ ਸੀਗੇ ਤਾਂ ਇਸ ਤੋਂ ਬਾਅਦ ਇਹਦੇ ਜਿਹੜੇ ਮੁਤਲਕਾ ਕੇਸਸ ਇੱਕ ਜੀਆਰਪੀ ਪੁਲਿਸ ਥਾਣੇ ਦੇ ਵਿੱਚ ਰਜਿਸਟਰ ਹੋਇਆ ਇੱਕ ਰੰਗਨ ਡੰਗਲ ਪੁਲਿਸ ਥਾਣੇ ਦੇ ਵਿੱਚ ਦਰਜ ਹੋਇਆ ਤਾਂ ਪੁਲਿਸ ਨੂੰ ਤਫਤੀਸ਼ ਕਰਨ ਲੱਗ ਪਈ ਐਂਡ ਵੈਨ ਇਨਵੈਸਟੀਗੇਸ਼ਨ ਵਾਸ ਅੰਡਰ ਵੇ ਤਾਂ ਅਗੇਨ ਇਹਦੇ ਵਿੱਚ 39 2025 ਨੂੰ ਮਤਲਬ ਕਰੀਬਨ ਇੱਕ ਹਫਤਾ ਬਾਅਦ ਜਿਹੜਾ ਆਰ ਆਰ 바ਵਾ ਕਾਲਜ ਹੈ ਬੜਾ ਮਸ਼ਹੂਰ ਇੱਥੇ ਹੈਗਾ ਬਟਾਲੇ ਦੇ ਵਿੱਚ ਉਹਦੀ ਕੰਦਾਂ ਤੇ ਉੱਤੇ ਵੀ ਇਹੀ ਸ਼ਬਦਾਵਲੀ ਲਿਖੀ ਗਈ ਸੀਗੀ ਤਾਂ ਜਦੋਂ ਪੁਰਾਣਾ ਜਿਹੜਾ ਇਨਸੀਡੈਂਟ ਹੈਗਾ 23 ਤਰੀਕ ਵਾਲਾ ਜਦੋਂ ਉੱਥੇ ਉਹ ਲਿਖਿਆ ਗਿਆ ਉਹਦੀ ਜਿਹੜੀ ਵੀਡੀਓ ਹੈ ਜਿਹੜਾ ਟੈਰਰਿਸਟ ਗੁਰਪਤਵੰਤ ਪੰਨੂ ਹੈ ਉਹਨੇ ਉਸ ਚੀਜ਼ ਨੂੰ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕਰਤਾ ਇੱਕ ਵੀਡੀਓ ਵੀ ਪਾਈ ਉਹਦੇ ਵਿੱਚ ਹੀ ਟੁਕ ਦ ਰਿਸਪੌਂਸਿਬਿਲਟੀ ਆਫ ਦਾ ਇਨਸੀਡੈਂਟ ਉਹਨੇ ਉਸ ਦੀ ਜ਼ਿੰਮੇਵਾਰੀ ਲੈ ਲਈ ਅਨ ਜਦੋਂ 30 ਤਰੀਕ ਦਾ ਇਨਸੀਡੈਂਟ ਹੁੰਦਾ ਹੈ ਜਿਹੜਾ ਬਟਾਲੇ 메ਨ ਸ਼ਹਿਰ ਚ ਹੋਇਆ ਉਸ ਤੋਂ ਬਾਅਦ ਅ ਇਸ ਚੀਜ਼ ਦੀ ਸੀਰੀਅਸ ਨੂੰ ਸਮਝਦੇ ਹੋਏ ਅਸੀਂ ਐਸਪੀ ਡੀ ਸਾਹਿਬ ਦੇ ਸੁਪਰਵੀਜ਼ਨ ਦੇ ਤਹਿਤ ਅਲੱਗ-ਅਲੱਗ ਟੀਮਸ ਬਣਾਈਆਂ ਟੀਮਸ ਦੇ ਵਿੱਚ ਸਾਡੇ ਡੀਐਸਪੀ ਡੀ ਡੀਐਸਪੀ ਸਿਟੀ ਸੀਆਈਏ ਇਨਚਾਰਜ ਪਲੱਸ ਇਹਨਾਂ ਦੀ ਜਿਹੜੀ ਟੀਮ ਹੈ ਸਾਡੇ ਐਸਐਚਓ ਸਿਟੀ ਇਹ ਵੀ ਸ਼ਾਮਲ ਸੀਗੇ ਤਾਂ ਇਹਨਾਂ ਨੇ ਫਿਰ ਅਲੱਗ-ਅਲੱਗ ਪਹਿਲਵਾਂ ਤੇ ਕੰਮ ਕਰਦੇ ਹੋਏ ਉਹ ਟੈਕਨੀਕਲ ਐਂਡ ਹਿਊਮਨ ਐਂਡ ਤੇ ਕੰਮ ਕਰਦੇ ਹੋਏ ਇਹਦੇ ਵਿੱਚ ਕੇਸ ਨੂੰ ਟਰੇਸ ਕਰ ਲਿਆ ਤਾਂ ਇਹਦੇ ਵਿੱਚ ਫਿਰ ਜਦੋਂ ਸ਼ੁਰੂ ਦੇ ਵਿੱਚ ਬੰਦੇ ਫੜੇ ਗਏ ਤਾਂ ਗਾਂ ਇਨਵੈਸਟੀਗੇਸ਼ਨ ਨੂੰ ਤੋਰਦੇ ਹੋਏ ਹੁਣ ਤੱਕ ਇਹਦੇ ਵਿੱਚ 7 ਬੰਦੇ ਫੜੇ ਗਏ ਸੋ ਜਦੋਂ ਬੰਦੇ ਫੜੇ ਗਏ ਇਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਛ ਹੋਈ ਕੁਐਸਚਨਿੰਗ ਹੋਈ ਤਾਂ ਇਹਨਾਂ ਨੇ ਇਹ ਡਿਸਕਲੋਜ਼ ਕਰਤਾ ਇੱਕ ਅਬੇ ਪ੍ਰਤਾਪ ਸਿੰਘ ਹੈ ਉਰਫ ਰਾਜਾ ਹੈਰੋਵਾਲ ਜੋ ਕਿ ਆਰਮੀਨੀਆ ਦੇਸ਼ ਦੇ ਵਿੱਚ ਹੈ ਤਾਂ ਇਹਨਾਂ ਨੇ ਇਹ ਸਾਰਾ ਉਹਦੇ ਕਹਿੰਦੇ ਕੀਤਾ ਸੀਗਾ ਹੀ ਇਜ਼ ਦਾ ਸੇਮ ਪਰਸਨ ਜਿਹੜਾ ਇੱਕ ਗ੍ਰੇਨੇਡ ਅਟੈਕ ਦੇ ਵਿੱਚ ਵੀ ਪਿੱਛੇ ਫੀਚਰ ਹੋਇਆ ਸੀਗਾ ਜਿਹੜਾ ਕਿਲੇ ਲਾਲ ਸਿੰਘ ਵਾਲਾ ਹੈਗਾ ਤਾਂ ਇਸ ਰਾਜਾ ਹੈਰੂਵਾਲ ਨੇ ਇਹਨਾਂ ਦੇ ਖਾਤੇ ਦੇ ਵਿੱਚ ਤਕਰੀਬਨ 14000 ਰੁਪਏ ਜਮ੍ਹਾਂ ਕਰਦੇ ਸੀਗੇ ਤਾਂ ਆਊਟ ਆਫ ਦੋਜ਼ ਫੰਡਸ ਇਹਨਾਂ ਨੇ ਉਹ ਪੇਂਟ ਵੀ ਖਰੀਦਿਆ ਜਿਹਦੇ ਨਾਲ ਇਹਨਾਂ ਨੇ ਉਹ ਲਿਖਦਾ ਸੀਗਾ ਬਾਕੀ ਇਹਨਾਂ ਨੇ ਕੁਝ ਆਪਸ ਵਿੱਚ ਡਿਸਟ੍ਰਿਬਿਊਟ ਕਰ ਲਿਆ सो सो फार वी हैव अरेस्टिड सैवन पीपल एक आशु मसीह है एक हरप्रीत सिंह है रिंकू है जॉर्ज उर्फ मनी है विकी है शमशेर उर्फ शेरा है सोरो पुत्र कुलवंत है इनकी प्रॉपर डिटेल्स प्लस नोट दे है एंड इस तो अलावा भी ये तीन होर दोषी है जे असी नामजद करते हैं उन्होंद मैं आइडेंटिटी डिसकलोज नहीं करना चाहना ਸੋ ਕਰੀਬਨ ਇਹਦੇ ਵਿੱਚ 10 ਬੰਦੇ ਫਿਲਹਾਲ ਜਿਹੜੇ ਹੈਗੇ ਨੇ ਉਹ ਇਨਵੈਸਟੀਗੇਸ਼ਨ ਦੇ ਵਿੱਚ ਆਏ ਹੈ 7 ਅਸੀਂ ਗ੍ਰਿਫਤਾਰ ਕਰ ਲਏ ਹੈਗੇ ਨੇ ਪਰ ਇਹਦੇ ਵਿੱਚ ਜਿਹੜੀ ਇੱਕ ਵੱਡਾ ਛੜੀਯੰਤਰ ਸੀਗਾ ਇੱਕ ਵੱਡੀ ਕਾਂਸਪੀਰੇਸੀ ਸੀਗੀ ਤਾਂ ਉਹ ਅਸੀਂ ਉਹਦਾ ਪਰਦਾ ਫਾਸ਼ ਹੋਇਆ ਐਂਡ ਇੰਟਰਸਟਿੰਗਲੀ ਇਹਦੇ ਵਿੱਚ ਜਿਹੜੇ ਅਕਿਊਜ਼ ਹੈਗੇ ਨੇ ਦੇ ਆਰ ਦਾ ਫਰਸਟ ਟਾਈਮ ਅਕਿਊਜ਼ ਯਾਨੀ ਦਾ ਪੁਰਾਣਾ ਪਿਛੋਕੜ ਨਹੀਂ ਹੈ ਕ੍ਰਾਈਮ ਦਾ ਇਹਨਾਂ ਨੂੰ ਇਹ ਆਪਣੀ ਆਰਗੇਨਾਈਜੇਸ਼ਨਸ ਦੇ ਵਿੱਚ ਪੈਸਿਆਂ ਦੇ ਇਹ ਵਾਸ ਰਿਕਰੂਟ ਕਰ ਰਹੇ ਸੀਗੇ ਤਾਂ ਟਾਈਮਲੀ ਇਹਨੂੰ ਬਟਾਲਾ ਪੁਲਿਸ ਨੇ ਟੀਮ ਨੇ ਵਧੀਆ ਕੰਮ ਕਰਦੇ ਇਸ ਮੋਡੂਲ ਨੂੰ ਬਸਟ ਕਰਤਾ ਸੋ ਥੈਟ ਇਹ ਸਾਡਾ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਫॉर ਫਰਦਰ ਜਿਹੜੇ ਇਨਸੀਡੈਂਟਸ ਹੋ ਸਕਦੇ ਸੀਗੇ ਉਹਨਾਂ ਨੂੰ ਅਸੀਂ ਰੋਕਤਾ ਫਿਰ ਏਜ ਕਿੰਨੀ ਹੈ ਸਾਰੇ ਦੇ ਲੱਗਦਾ ਨਹੀਂ ਕਿ ਸਿਰਫ ਪੈਸੇ ਕਰਕੇ ਇਹ ਮਨੋ ਵੀ ਇੱਥੇ ਫਸੇ ਆ ਕਿਉਂਕਿ ਜੇ ਖਾਲਸਤਾਨ ਜਿੰਦਾਬਾਦ ਦੀ ਗੱਲ ਕਰੀਏ ਤੇ ਕੈਮਰਾ ਦੇ ਵਿਖਾਏ ਗਏ ਸਾਰੇ ਕਟਿੰਗ ਚ ਹੀ ਆਏ ਭਾਲੇ ਕਿ ਉਹਦੇ ਮੱਧਕੋਸ਼ ਉਹਨੂੰ ਦੇਖਣ ਹਾਲਤਾਂ ਦੇ ਨਹੀਂ ਇਹਦੇ ਵਿੱਚ ਮੈਂ ਜਿਸ ਤਰ੍ਹਾਂ ਦੱਸ ਰਿਹਾ ਕਿ ਇੱਕ ਪ੍ਰਾਇਮਰੀ ਜਿਹੜਾ ਮੋਟਿਵ ਹੈ ਉਹ ਪੈਸੇ ਵੀ ਟ੍ਰਾਂਸਫਰ ਹੋਏ ਹੈ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਉਹ ਸਾਰੀ ਚੀਜ਼ ਐਸਟੈਬਲਿਸ਼ ਹੋਈਆਂ ਹਨ ਤਾਂ ਕਿਤੇ ਨਾ ਕਿਤੇ ਪੈਸਾ ਵੀ ਇਹਦੇ ਵਿੱਚ ਪ੍ਰੋਪਰ ਇੱਕ ਮੋਟਿਵ ਹੈ ਏਜ ਕਿੰਨੀ ਹੈ ਏਜ ਇਹਨਾਂ ਦੀ ਮਤਲਬ 20 ਤੋਂ 25 ਸਾਲ ਦੇ ਦਰਮਿਆਨ ਹੈ ਤਾਂ ਕਿ ਇਹਨਾਂ ਦੀ ਅਪਰਚੂਨਿਟੀ ਕਿਸਨਾ ਬਣੂਗੀ ਤੋਂ ਸ਼ੁਰੂ ਹੋਏ ਉਸ ਤੇ ਦਾ ਆ ਬੇਸਿਕਲੀ ਇੱਕ ਜਿਹੜਾ ਅਜੇ ਨਾਮ ਕਰਕੇ ਇੱਕ ਇੱਕ ਬੰਦਾ ਹੈ ਜਿਹਦਾ ਜਿਹੜਾ ਰਾਜਾ ਹੈਰੋਵਾਲ ਹੈ ਉਹਦੇ ਨਾਲ ਟੱਚ ਸੀਗਾ ਸੋ ਮੀਨ ਉਹ ਆਪਸ ਵਿੱਚ ਕਮਿਊਨੀਕੇਟ ਕਰਦੇ ਸੀਗੇ ਫਿਰ ਆ ਜਿਹੜੇ ਬਾਕੀ ਬੰਦੇ ਹੈ ਇਹ ਉਹਦਾ ਫਰਦਰ ਫਰੈਂਡ ਸਰਕਲ ਹੈ ਕੋਈ ਮਸਲਾ ਹੈ ਇਹਨਾਂ ਦੇ ਕੋਲ ਜਾਂ ਕੋਈ ਨਾ ਨਹੀਂ ਨਹੀਂ ਮਸਲਾ ਸਿਰਫ ਇਹ ਜਾਣਨੀ ਚਾਹ ਰਹੇ ਹਾਂ ਕਿ ਨਾਰਮਲ ਹੰਬਲ ਬੈਕਗ੍ਰਾਉਂਡ ਤੋਂ ਆਏ ਹੈ ਸਾਰੇ ਹੈ ਕਿੱਥੋਂ ਦੇ ਸਾਰੇ ਪੜ੍ਹਦੇ ਪੜ੍ਹੇ ਆ ਸਾਰੀ ਡਿਟੇਲ ਜਿਹੜੀ ਹੈਗੀ ਅਬਾਊਟ ਅਕਿਊਜ਼ਡ ਇਹ ਸਾਰੀ ਪ੍ਰੈਸ ਨੋਟ ਦੇ ਵਿੱਚ ਦਿੱਤੀਆਂ ਗਈਆਂ ਜਿਸ ਤਰ੍ਹਾਂ ਰਿਹਾਈਸ਼ ਪੁੱਛ ਰਹੇ ਇਹਨਾਂ ਦਾ ਏਜ ਬ੍ਰੈਕਟ ਕੀ ਹੈ ਇਹਨਾਂ ਦੀ ਪੈਰੈਂਟੇਜ ਕੀ ਹੈ ਸਾਰਾ ਉਹ ਵਿੱਚ ਦਿੱਤੀ ਹੋਈ ਇਨਫੋਰਮੇਸ਼ਨ ਸਰ ਕੰਮ ਕੀ ਕਰਦੇ ਹੋ ਅਸੀਂ ਆ ਪ੍ਰੈਸ ਨੋਟ ਦੇ ਵਿੱਚ ਹੈਗਾ ਸਰ ਕਿੰਨੇ ਵੀ ਨਿਕਲਦੇ ਸੀ ਜੀ ਇਹ ਕਰਦੇ ਸੀ ਲਿਖਦੇ ਸੀ ਇਹ ਜਿਹੜੇ ਇਨਸੀਡੈਂਟਸ ਦਰਮਿਆਨੀ ਰਾਤ ਕਰੀਬਨ 2 ਵਜੇ 3 ਵਜੇ ਦੇ ਇਨਸੀਡੈਂਟਸ ਹੈ ਤਿੰਨੇ ਜਿਹੜੇ ਹੈਗੇ ਇੱਕ ਇੱਥੇ ਰੇਲਵੇ ਸਟੇਸ਼ਨ ਦਾ ਉਥੇ ਮੰਦਿਰ ਦੇ ਬਾਹਰ ਜਿਹੜਾ ਇਹਨਾਂ ਨੇ ਲਿਖਿਆ ਸੀਗਾ इवन ਜਿਹੜਾ ਕਾਲਜ ਦੇ ਬਾਹਰ ਲਿਖਿਆ ਸੀਗਾ ਸਰ ਨੌਜਵਾਨ ਨੂੰ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਇਹ ਜਸਟ ਇੱਕ ਫਸੇ ਲੱਗਦੇ ਅਕੋਰਡਿੰਗ ਤੁਹਾਡੇ ਵੀ ਤੇ ਸਾਡੀ ਵੀ ਸੋਚ ਦੇ ਮੁਤਾਬਕ ਇਹ ਸਰਫਿਕ ਪੈਸੇ ਕਰਕੇ ਜਾਂ ਕਿਸੇ ਗੱਲਾਂ ਕਰਕੇ ਫਸ ਗਏ ਨੌਜਵਾਨ ਨੂੰ ਕੀ ਅਪੀਲ ਕਰਨਾ ਚਾਹੋਗੇ ਛੋਟੀ ਉਮਰ ਦੇ ਦਾ ਨਹੀਂ ਨੌਜਵਾਨ ਕੋਮ ਜਿਹੜਾ ਹੈ ਬੜਾ ਮਤਲਬ ਸਮਾਰਟ ਹੈ ਤਾਂ ਇਹੋ ਜੀ ਗੱਲਾਂ ਦੇ ਵਿੱਚ ਕੁਝ ਕੁ ਸਾਡੇ ਮੁੰਡੇ ਆ ਜਾਂਦੇ ਹੈ ਜਿਸ ਤਰ੍ਹਾਂ ਮੈਂ ਬਰੀਬੀ ਕਰ ਰਿਹਾ ਸੀਗਾ ਕਿ ਪੈਸੇ ਦੇ ਲਾਲਚ ਦੇ ਵਿੱਚ ਇਨਾਂ ਕੋਲੋਂ ਇਹ ਕੰਮ ਕਰਾਇਆ ਗਿਆ ਬਾਕੀ ਇਹਨਾਂ ਨੂੰ ਨਾਲ ਦੇ ਨਾਲ ਇਹ ਅਲੱਗ-ਅਲੱਗ ਐਨਕ੍ਰਿਪਟਿਡ ਮੀਡੀਆਜ਼ ਦੇ ਰਾਹੀਂ ਬ੍ਰੇਨ ਵਾਸ਼ ਵੀ ਕਰਦੇ ਹੈ ਉਸ ਤੋਂ ਬਾਅਦ ਪੈਸੇ ਦਾ ਲਾਲਚ ਵੀ ਦਿੰਦੇ ਇਹਨਾਂ ਨੂੰ ਤਿਆਰ ਕਰਦੇ ਹੈ ਇਹ ਕੰਮ ਕਰਨ ਲਈ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਪਤਾ ਹੁੰਦਾ ਹੈ ਕਿ ਇਹਦਾ ਨਤੀਜਾ ਕੀ ਹੋਣਾ ਹੈ ਬਟ ਫਿਰ ਵੀ ਸਾਡੀ ਕੁਝ ਕੁਛ ਇਹੋ ਜੇ ਨੌਜਵਾਨ ਇਹ ਕੰਮ ਕਰਦੇ ਆ ਸੋ ਮੇਰੀ ਅਪੀਲ ਇਹੀ ਹੋਗੀ ਕਿ ਆ ਜਿਹੜੇ ਬਾਹਰ ਬੈ ਕੇ ਇਸ ਤਰ੍ਹਾਂ ਦੇਸ਼ ਵਿਰੋਧੀ ਗਤੀਵਿਧੀਆਂ ਤੁਹਾਡੇ ਕੋਲੋਂ ਕਰਾ ਰਹੇ ਤਾਂ ਇਹਦਾ ਸਭ ਤੋਂ ਜ਼ਿਆਦਾ ਜਿਹੜਾ ਹਰਜਾਨ ਆਇਆ ਜਿਹੜਾ ਨੁਕਸਾਨ ਹੈ ਉਹਨਾਂ ਬੰਦਿਆਂ ਦਾ ਹੀ ਹੁੰਦਾ ਹੈ ਜਿਹੜੇ ਗਰਾਊਂਡ ਤੇ ਇਹ ਕਰਦੇ ਆ ਸਰ ਇਹਨਾਂ ਨੇ ਹੋਰ ਵੀ ਕਿਤੇ ਇਦਾਂ ਦੇ ਕੰਮ ਕੀਤੇ ਆ ਨਹੀਂ ਨਹੀਂ ਫਿਲਹਾਲ ਇਹੀ ਜਿਹੜੇ ਤਿੰਨ ਇਨਸੀਡੈਂਟਸ ਹੈ ਇਹ ਇਹਨਾਂ ਨੇ ਕੀਤੇ ਸਰ ਇਹ ਖਾਲਿਸਤਾਨ ਦੇ ਨਾਰੇ ਤੇ ਲਿਖੇ ਸੀ ਤੋਂ ਬਾਅਦ ਜਿਹੜੀ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪਛੇਤਾ ਦਾ ਸਾਹਮਣੇ ਆ ਕਿ ਕੋਈ ਕੋਈ ਇਹ ਸੀ ਇਹਨਾਂ ਦਾ ਪਲਾਨ ਨਹੀਂ ਤੁਸੀਂ ਦੇਖੋ ਨਾ ਇਹਨਾਂ ਨੇ ਪਹਿਲਾ ਇੱਕੋ ਹੀ ਰਾਤ ਦੋ ਇਨਸੀਡੈਂਟਸ ਕਰਤੇ ਤੋਂ ਉਦੋਂ ਤੱਕ ਨਹੀਂ ਫੜੇ ਗਏ ਸੀ ਇਹ ਇਹ 23 ਦੀ ਗੱਲ ਹੈ ਜਦੋਂ ਨਹੀਂ ਫੜੇ ਗਏ ਅਸੀਂ ਇਨਵੈਸਟੀਗੇਟ ਕਰ ਰਹੇ ਸੀ ਕਿ ਇਹਨਾਂ ਨੂੰ ਟਾਈਮ ਮਿਲ ਗਿਆ ਇਹਨਾਂ ਨੇ 29 ਤਰੀਕ ਨੂੰ ਫੇਰ ਕਰਤਾ ਸੋ ਵੈਰੀ ਲਾਈਕਲੀ ਕਿ ਇਹਨਾਂ ਨੇ ਫਿਰ ਕਰਨੀ ਸੀਗੀ ਕੋਈ ਨਾ ਕੋਈ ਵਾਰਦਾਤ ਕਿਉਂਕਿ ਡਾਇਰੈਕਸ਼ਨਸ ਇਹਨਾਂ ਨੂੰ ਉੱਪਰੋਂ ਮਿਲ ਰਹੇ ਸੀਗੇ ਬਾਹਰੋਂ ਆ ਰਹੇ ਸੀਗੇ ਸੋ ਟਾਈਮਲੀ ਬਸਟ ਹੋ ਗਿਆ ਤਾਂ ਜਿਹੜਾ ਅੱਗੇ ਇਹ ਕਰ ਸਕਦੇ ਸੀਗੇ ਉਹ ਰੁਕ ਗਿਆ ਸਰ ਇਹ ਲੱਗਦਾ ਨਹੀਂ ਕਿ ਜਿਵੇਂ ਤੁਸੀਂ ਕਹਿ ਰਹੇ ਸੀ ਕਿ ਪੈਸੇ ਦੀ وجہ 14000 ਰੁਪਿਆ अमाउंट ਸੱਤ ਜਾਨਿਆਂ ਦੇ ਵਿੱਚ ਸ਼ੇਅਰ ਡਿਵਾਈਡੇਸ਼ਨ ਕਰਦੇ ਮੈਨੂੰ ਲੱਗਦਾ ਮਾਈਂਡ ਵਾਸ਼ ਵੀ ਇਸ਼ੂ ਹੋ ਸਕਦਾ ਹੈ ਨਹੀਂ ਡੈਫੀਨਿਟਲੀ ਦੋਨੋਂ ਚੀਜ਼ਾਂ ਹੁੰਦੀਆਂ ਹਨ ਇੱਕ ਤਾਂ ਇਹਨਾਂ ਨੂੰ ਇੱਕ ਬੰਦੇ ਨੂੰ ਪਹਿਲਾਂ ਇਹ ਪ੍ਰੋਪਰ ਸਕਾਊਟਿੰਗ ਕਰਦੇ ਹੈ ਉਹਨੂੰ ਪਿਕਅਪ ਕਰਦੇ ਹੈ ਉਹ ਉਹਦਾ ਓਰੀਐਂਟੇਸ਼ਨ ਦੇਖਦੇ ਹੈ ਉਹਨੂੰ ਥੋੜਾ ਬ੍ਰੇਨ ਵਾਸ਼ ਕਰਦੇ ਹੈ ਫਿਰ ਨਾਲ ਦੇ ਨਾਲ ਪੈਸੇ ਦਾ ਆਦਾਨ ਪ੍ਰਦਾਨ ਵੀ ਹੁੰਦਾ ਉਹਨਾਂ ਨੂੰ ਪੈਸੇ ਵੀ ਭੇਜਦੇ ਹੈ ਇਹ ਗ੍ਰਿਪ ਚ ਕਿਥੇ ਕੀ ਹੈ ਗ੍ਰਿਫਤਾਰੀ ਇਹਦੇ ਚ ਆਈ ਐਮ ਨਾਟ ਸ਼ੋਰ ਬਟ ਪ੍ਰੈਸ ਨੋਟ ਦੇ ਵਿੱਚ ਡੀਟੇਲਸ ਹੈਗੀ ਹੈ ਥੈਂਕ ਯੂ ਸਰ